ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗੁੜ ਵਾਲੇ ਚਾਵਲ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਤੇ ਬਹੁਤ ਹੀ ਜ਼ਿਆਦਾ ਖਿਲਖਿਲੇ ਬਣਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਤੁਸੀਂ ਦੇਖ ਲਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਜਲਦੀ ਚੈੱਕ ਕਰ ਸਕੋ। ਸਭ ਤੋਂ ਪਹਿਲਾਂ ਅਸੀਂ ਇੱਕ ਗਲਾਸ ਚਾਵਲ ਲਵਾਂਗੇ। ਮੈਂ ਇੱਕ ਗਲਾਸ ਚਾਵਲ ਲਿੱਤੇ ਨੇ, ਜਿਹਨੂੰ ਚੰਗੀ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਧੋ ਕੇ ਕਮ ਸੇ ਕਮ ਅੱਧੇ ਘੰਟੇ ਵਾਸਤੇ ਆਪਾਂ ਭਿਓ ਕੇ ਰੱਖ ਦੇਣੇ ਨੇ। ਉਸ ਤੋਂ ਬਾਅਦ ਅਸੀਂ ਕੜਾਈ ਦੇ ਵਿੱਚ ਘਿਓ ਲੈ ਲਾਂਗੇ। ਮੈਂ ਦੇਸੀ ਘਿਓ ਲੈ ਰਹੀ ਹਾਂ, ਤੁਸੀਂ ਚਾਹੇ ਤੇ ਰਿਫਾਈਨਡ ਵੀ ਲੈ ਸਕਦੇ ਹੋ ਜਾਂ ਡਾਲਡਾ ਘਿਓ ਵੀ ਲੈ ਸਕਦੇ ਹੋ, ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਨਾ ਚਾਹੁੰਦੇ ਹੋ ਲੈ ਸਕਦੇ ਹੋ। ਮੈਂ ਦੇਸੀ ਘਿਓ ਲੈ ਰਹੀ ਹਾਂ। ਦੇਸੀ ਘਿਓ 'ਚ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਮੈਂ 2 ਕੜਛੀ ਇਹਦੇ ਵਿੱਚ ਦੇਸੀ ਘਿਓ ਲਿੱਤਾ ਵੈ। ਅਸੀਂ ਘਿਓ ਨੂੰ ਚੰਗੀ ਤਰੀਕੇ ਨਾਲ ਪਹਿਲਾਂ ਗਰਮ ਕਰ ਲੈਣਾ ਹੈ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੈਗੇ ਹੋ, ਪਰ ਮੇਰੇ ਕਹਿਣ 'ਤੇ ਤੁਸੀਂ ਇਹਨੂੰ ਇੱਕ ਵਾਰੀ ਦੇਸੀ ਘਿਓ 'ਚ ਜ਼ਰੂਰ ਬਣਾਉਣਾ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਵੇਗਾ। ਜਦੋਂ ਸਾਡਾ ਘਿਓ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ 'ਚ ਤੜਕਾ ਤਿਆਰ ਕਰ ਲਾਂਗੇ। ਇਹ ਦੇਖੋ, ਸਾਡਾ ਜੋ ਘਿਓ ਹੈ ਉਹ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਤੜਕਾ ਤਿਆਰ ਕਰ ਲਾਂਗੇ। ਇਹ ਦੇਖੋ, ਜੋ ਸਾਡਾ ਘਿਓ ਹੈ ਗਰਮ ਹੋ ਚੁੱਕਿਆ ਵੈ। ਹੁਣ ਅਸੀਂ ਤੜਕਾ ਲਗਾ ਦਾਂਗੇ, ਜਿਹਦੇ ਵਿੱਚ ਮੈਂ ਸੌਂਫ, ਵੱਡੀ ਇਲਾਇਚੀ, ਛੋਟੀ ਇਲਾਇਚੀ ਤੇ ਲੌਂਗ ਲਿੱਤੇ ਨੇ। ਆਪਾਂ ਇਹਦਾ ਤੜਕਾ ਲਗਾਵਾਂਗੇ। ਤੁਸੀਂ ਚਾਹੇ ਤੇ ਜੀਰਾ ਵੀ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੈਗੇ ਹੋ। ਜੇਕਰ ਤੁਹਾਨੂੰ ਨਹੀਂ ਪਸੰਦ ਜੀਰਾ ਤਾਂ ਸਕਿੱਪ ਵੀ ਕਰ ਸਕਦੇ ਹੈਗੇ ਹੋ, ਪਰ ਸੌਂਫ ਦਾ ਤੜਕਾ ਨੂੰ ਜ਼ਰੂਰ ਲਗਾਉਣਾ। ਸੌਂਫ ਦੇ ਨਾਲ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਇਹ ਦੇਖੋ, ਸਾਡਾ ਜੋ ਤੜਕਾ ਹੈ ਭੁੰਨਿਆ ਜਾ ਚੁੱਕਿਆ ਹੈ। ਇਹ ਦੇਖੋ, ਸਾਡੀ ਜੋ ਸੌਂਫ ਹੈ ਉਹ ਭੁੰਨੀ ਜਾ ਰਹੀ ਹੈ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਵੈ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਵੈ ਤੇ ਬਹੁਤ ਟੇਸਟੀ ਬਣਦਾ ਵੈ। ਹੁਣ ਅਸੀਂ ਇਹਦੇ ਵਿੱਚ ਡਰਾਈ ਫਰੂਟ ਪਾ ਦਾਂਗੇ। ਡਰਾਈ ਫਰੂਟ ਤੁਹਾਨੂੰ ਜੋ ਪਸੰਦ ਹੈ ਤੁਸੀਂ ਪਾ ਸਕਦੇ ਹੈਗੇ ਹੋ, ਜੋ ਤੁਹਾਨੂੰ ਨਹੀਂ ਪਸੰਦ ਹੈ ਤੁਸੀਂ ਸਕਿਪ ਕਰ ਸਕਦੇ ਹੋ। ਮੈਂ ਥੋੜ੍ਹੇ ਜਿਹੇ ਕਾਜੂ ਲਿੱਤੇ ਨੇ, ਜਿਨ੍ਹਾਂ ਨੂੰ ਆਪਾਂ ਇਹਨਾਂ 'ਚ ਥੋੜ੍ਹਾ ਜਿਹਾ ਭੁੰਨ ਲਾਂਗੇ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਬਦਾਮ ਵੀ ਲੈ ਲਾਂਗੇ। ਮੈਂ ਥੋੜ੍ਹੇ ਜਿਹੇ ਬਦਾਮ ਲਿੱਤੇ ਨੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ। ਤੁਸੀਂ ਚਾਹੇ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਕੱਟ ਕੇ ਵੀ ਪਾ ਸਕਦੇ ਹੈਗੇ ਹੋ, ਪਰ ਮੈਂ ਇਹਨਾਂ ਨੂੰ ਸਾਬਤ ਹੀ ਪਾ ਰਹੀ ਹੈਗੀ ਹਾਂ। ਉਹਦੇ ਨਾਲ ਕੀ ਟੇਸਟ ਵੀ ਬਹੁਤ ਵਧੀਆ ਹੁੰਦਾ ਵੇ ਅਤੇ ਦੇਖਣ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ। ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਚਾਹੇ ਤਾਂ ਥੋੜ੍ਹਾ ਜਿਹਾ ਇਹਨੂੰ ਕੱਟ ਵੀ ਸਕਦੇ ਹੈਗੇ ਹੋ। ਹੁਣ ਇਹ ਸਾਡੇ ਜੋ ਡਰਾਈ ਫਰੂਟ ਨੇ ਸਾਡੇ ਹੋ ਚੁੱਕੇ ਨੇ, ਬਸ ਆਪਾਂ ਇੰਨੇ ਹੀ ਕਰਨੇ ਨੇ, ਜ਼ਿਆਦਾ ਨਹੀਂ ਵਾ ਕਲਰ ਚੇਂਜ ਨਹੀਂ ਕਰਨਾ ਇਹਨਾਂ ਦਾ। ਹੁਣ ਅਸੀਂ ਇਹ 'ਚ ਪਾਣੀ ਪਾ ਦਾਂਗੇ। ਆਪਾਂ ਇੱਕ ਗਲਾਸ ਚਾਵਲ ਲਿੱਤੇ ਸੀਗੇ, ਮੈਂ ਗਲਾਸ ਤੁਹਾਨੂੰ ਦੱਸ ਰਹੀ ਹਾਂ। ਹੁਣ ਇੱਕ ਗਲਾਸ ਚਾਵਲ ਦੇ ਹਿਸਾਬ ਨਾਲ ਅਸੀਂ 2 ਗਲਾਸ 'ਚ ਪਾਣੀ ਪਾਵਾਂਗੇ। ਮਤਲਬ ਜਿੰਨੇ ਤੁਸੀਂ ਚਾਵਲ ਲਿੱਤੇ ਨੇ, ਤੁਸੀਂ ਉਹਦਾ ਦੁੱਗਣਾ ਅਸੀਂ ਪਾਣੀ ਪਾਉਣਾ ਵਾ। ਇਹ ਦੇਖੋ, ਹੁਣ ਅਸੀਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲਾ ਆਉਣ ਦੇਵਾਂਗੇ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲਾ ਆਉਣ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਪਹਿਲਾਂ ਇਹਦੇ ਵਿੱਚ ਗੁੜ ਪਾ ਦਾਂਗੇ। ਇਹ ਦੇਖੋ, ਗੁੜ ਨੂੰ ਤੁਸੀਂ ਛੋਟਾ ਛੋਟਾ ਕਰਕੇ ਪਾ ਦੇਣਾ। ਮਿੱਠਾ ਤੁਸੀਂ ਜਿੰਨਾ ਪਸੰਦ ਕਰਦੇ ਹੋ, ਤੁਸੀਂ ਉਸ ਹਿਸਾਬ ਨਾਲ ਗੁੜ ਪਾ ਸਕਦੇ ਹੈਗੇ ਹੋ। ਤੁਸੀਂ ਚਾਹੇ ਤਾਂ ਇਹਦੇ ਵਿੱਚ ਜੋ ਗੁੜ ਵਾਲੀ ਸ਼ੱਕਰ ਆਉਂਦੀ ਹੈ ਨਾ, ਤੁਸੀਂ ਉਹ ਵੀ ਪਾ ਸਕਦੇ ਹੈਗੇ ਹੋ, ਕਿਉਂਕਿ ਉਹਦਾ ਟੇਸਟ ਵੀ ਬਿਲਕੁਲ ਗੁੜ ਵਰਗਾ ਹੀ ਹੁੰਦਾ ਹੈ। ਇਹ ਦੇਖੋ, ਹੁਣ ਅਸੀਂ ਇਹਨੂੰ ਇੱਕ ਬੋਇਲ ਆਉਣ ਤੱਕ ਢੱਕ ਕੇ ਇਹਨੂੰ ਆਪਾਂ ਨੂੰ ਉਬਾਲਾ ਦਵਾਵਾਂਗੇ। ਇਹ ਦੇਖੋ, ਸਾਡਾ ਉਬਾਲਾ ਆ ਚੁੱਕਿਆ ਪਾਣੀ ਨੂੰ, ਔਰ ਸਾਡਾ ਜੋ ਗੁੜ ਹੈ ਉਹ ਵੀ ਸਾਡਾ ਮੈਲਟ ਹੋਣਾ ਸ਼ੁਰੂ ਹੋ ਚੁੱਕਿਆ ਵਾ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਜੋ ਚਾਵਲ ਭਿਓ ਕੇ ਰੱਖੇ ਸੀਗੇ ਉਹਨੂੰ ਪਾ ਦਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੇ ਚਾਵਲ ਪਾ ਦੇਣੇ ਨੇ ਇਹਦੇ ਵਿੱਚ ਤੇ ਬਸ ਸਾਰਿਆਂ ਨੂੰ ਮਿਕਸ ਕਰ ਲਾਂਗੇ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਸੋਗੀ ਪਾ ਦਾਂਗੇ। ਇਹ ਦੇਖੋ, ਮੈਂ ਚਾਵਲ ਪਾਉਣ ਤੋਂ ਬਾਅਦ ਸੋਗੀ ਪਾ ਰਹੀ ਹਾਂ। ਤੁਸੀਂ ਜਦੋਂ ਆਪਾਂ ਕਾਜੂ ਬਦਾਮ ਆਪਾਂ ਭੁੰਨੇ ਸੀਗੇ, ਤੁਸੀਂ ਉਹਦੇ ਵਿੱਚ ਵੀ ਤੜਕੇ ਵਿੱਚ ਵੀ ਪਹਿਲਾਂ ਇਸ ਤਰੀਕੇ ਨਾਲ ਸੋਗੀ ਪਾ ਸਕਦੇ ਹੈਗੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਬਾਅਦ ਵਿੱਚੋਂ ਪਾ ਰਹੀ ਹਾਂ। ਹੁਣ ਆਪਾਂ ਨੂੰ ਚੰਗੀ ਤਰੀਕੇ ਨਾਲ ਉਬਾਲਾ ਆਉਣ ਦੇਣਾ ਵਾ। ਵਿੱਚ ਵਿੱਚ ਆਪਾਂ ਇਹਨਾਂ ਨੂੰ ਹਿਲਾਉਂਦੇ ਵੀ ਜਾਣਾ ਵਾ, ਤਾਂ ਕਿ ਜੋ ਸਾਡਾ ਚਾਵਲ ਨੇ ਉਹ ਚੰਗੀ ਤਰੀਕੇ ਨਾਲ ਬਣ ਜਾਣ, ਸਾਡੇ ਨੀਚੇ ਨਾ ਲੱਗਣ, ਕਿਉਂਕਿ ਇਹ 'ਚ ਗੁੜ ਹੈਗਾ ਵਾ ਅਤੇ ਕਈ ਵਾਰ ਸਾਡੇ ਕੀ ਹੈ ਚਾਵਲ ਨੀਚੇ ਲੱਗ ਸਕਦੇ ਨੇ। ਆਪਾਂ ਇਸ ਤਰੀਕੇ ਨਾਲ ਵਿੱਚੋਂ 2-3 ਵਾਰੀ ਆਪਾਂ ਇਸ ਤਰ੍ਹਾਂ ਹਿਲਾ ਲੈਣਾ ਵਾ। ਇਹ ਦੇਖੋ, ਆਪਾਂ ਜਦੋਂ ਤੱਕ ਪੂਰਾ ਪਾਣੀ ਖਤਮ ਨਹੀਂ ਹੋ ਜਾਂਦਾ, ਤਾਂ ਤੱਕ ਆਪਾਂ ਇਹਨਾਂ ਨੂੰ, ਚਾਵਲਾਂ ਨੂੰ ਪਕਾਵਾਂਗੇ। ਦੇਖੋ, ਇਹਨੂੰ ਬਣਨ ਵਿੱਚ ਸਾਨੂੰ 10 ਮਿੰਟ ਲੱਗਦੇ ਨੇ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੇ ਨੇ। ਇਹ ਦੇਖੋ, ਜੋ ਸਾਡਾ ਪਾਣੀ ਹੈ ਉਹ ਖਤਮ ਹੋ ਚੁੱਕਿਆ ਵਾ। ਇਹ ਦੇਖੋ, ਅਸੀਂ ਇਹਨਾਂ ਨੂੰ ਹਿਲਾ ਲੈਣਾ ਚੰਗੀ ਤਰੀਕੇ ਨਾਲ। ਇਸ ਤਰ੍ਹਾਂ ਹਿਲਾਉਣ ਤੋਂ ਬਾਅਦ ਅਸੀਂ ਇਹਨੂੰ ਕਮ ਸੇ ਕਮ 10 ਮਿੰਟ ਵਾਸਤੇ ਹੋਰ ਦਮ ਲਗਾਉਣ ਵਾਸਤੇ ਛੱਡ ਦੇਣਾ ਵਾ। ਮਤਲਬ ਇਹਨੂੰ ਬਿਲਕੁਲ ਨਹੀਂ ਛੇੜਨਾ, ਅਸੀਂ ਗੈਸ ਬੰਦ ਕਰ ਦੇਣਾ। ਇਹਨੂੰ ਢੱਕ ਕੇ 10 ਮਿੰਟ ਵਾਸਤੇ ਐਸੇ ਤਰੀਕੇ ਨਾਲ ਰੱਖ ਦਾਂਗੇ, ਤਾਂ ਕਿ ਜੋ ਉਹਦੀ ਸਟੀਮ ਦੇ ਨਾਲ ਜੋ ਚਾਵਲ ਨੇ ਉਹ ਥੋੜ੍ਹੇ ਜਿਹੇ ਜੋ ਕਸਰ ਰਹਿ ਜਾਂਦੀ ਹੈ, ਉਹ ਵੀ ਪੱਕ ਜਾਂਦੇ ਨੇ। ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੈਗੇ ਹੋ। ਹੁਣ 10 ਮਿੰਟ ਬਾਅਦ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਇਹ ਦੇਖੋ, ਸਾਡੇ ਚਾਵਲ ਹੈ ਜੋ ਬਣ ਕੇ ਤਿਆਰ ਹੋ ਚੁੱਕੇ ਨੇ। ਬੜੇ ਖਿਲੇ ਖਿਲੇ ਚਾਵਲ ਬਣ ਕੇ ਤਿਆਰ ਹੁੰਦੇ ਨੇ। ਇੱਕ ਇੱਕ ਦਾਣਾ ਅਲੱਗ-ਅਲੱਗ ਹੋ ਕੇ ਬਣਦੇ ਨੇ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਇਹ ਦੇਖੋ, ਤੁਸੀਂ ਇੱਕ ਇੱਕ ਦਾਣਾ ਦੇਖ ਸਕਦੇ ਹੋ, ਇਹਦਾ ਖਿਲਿਆ ਖਿਲਿਆ ਦਾਣਾ ਬਣਿਆ ਵਾ। ਇਹ ਦੇਖੋ, ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਸ਼ੇਅਰ ਕਰਨਾ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.